ਗੁਰਦਾਸਪੁਰ ਕਾਹਨੂੰਵਾਨ ਰੋਡ ਤੇ ਗੁਰਦਾਸਪੁਰ ਦੇ ਨਜ਼ਦੀਕੀ ਪਿੰਡ ਤਿੱਬੜ ਵਿਖੇ ਸਤੀ ਮਾਤਾ ਮੰਦਿਰ ਨੇੜੇ ਕੂੜੇ ਦੇ ਅੰਬਾਰ ਲੱਗੇ ਹੋਏ ਹਨ, ਜੋ ਕਿ ਦਿਨੋ ਦਿਨ ਵੱਧਦੇ ਜਾ ਰਹੇ ਹਨ। ਇਸ ਧਾਰਮਿਕ ਸਥਾਨ ਦੀ ਬਹੁਤ ਮਾਨਤਾ ਹੈ ਤੇ ਮਹੀਨੇ ਵਿੱਚ ਚਾਰ ਪੰਜ ਲੰਗਰ ਇੱਥੇ ਲਗਾਏ ਜਾਂਦੇ ਹਨ, ਪਰ ਫਿਰ ਵੀ ਸਾਰੇ ਪਿੰਡ ਦੇ ਕੂੜੇ ਦੇ ਢੇਰ ਇੱਥੇ ਲੱਗੇ ਦੇਖੇ ਜਾ ਸਕਦੇ ਹਨ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਪਿੰਡ ਵਿੱਚ ਕੂੜਾ ਸੁੱਟਣ ਲਈ ਕੋਈ ਵੀ ਜਗ੍ਹਾ ਜਾਂ ਡੰਪ ਨਹੀਂ ਮੁਹੱਈਆ ਕਰਵਾਇਆ ਗਿਆ। 20 ਸਾਲ ਤੋਂ ਉਹ ਪ੍ਰਸ਼ਾਸਨਿਕ ਅਧਿਕਾਰੀਆਂ ਅਤੇ ਵੱਖ-ਵੱਖ ਸਮਿਆਂ ਤੇ ਬਣੀਆਂ ਪੰਚਾਇਤਾਂ ਅੱਗੇ ਗੁਹਾਰ ਲਗਾਉਂਦੇ ਆ ਰਹੇ ਹਨ, ਪਰ ਕਦੇ ਸੁਣਵਾਈ ਨਹੀਂ ਹੋਈ ਤੇ ਉਹਨਾਂ ਜਲਦ ਤੋਂ ਜਲਦ ਇਸ ਸਮੱਸਿਆ ਦਾ ਹੱਲ ਕਰਨ ਦੀ ਮੰਗ ਕੀਤੀ।
ਇਸ ਪਿੰਡ ਦਾ ਵਸਨੀਕ ਹਾਂ। ਇਹ ਸਾਡਾ ਲਾਲੀ ਸਤੀ ਦਾ ਮੰਦਿਰ ਵਾ। ਇੱਥੇ ਹਰ ਮਹੀਨੇ 2-4 ਮਹੀਨੇ ਬਾਅਦ ਲੰਗਰ ਲੱਗਦਾ ਵਾ, ਪਰ ਸਾਡੇ ਮੰਦਿਰ ਦੇ ਨਾਲ ਨਾ ਕੂੜਾ ਲੋਕੀ ਸੁੱਟਦੇ ਆ, ਜਿਸ ਕਰਕੇ ਅਸੀਂ ਲੋਕ ਬਹੁਤ ਪਰੇਸ਼ਾਨ ਵਾਂ। ਸਾਡੀ ਇਹੀ ਮੰਗ ਆ ਪਿੰਡ ਵਾਲਿਆਂ ਦੀ ਕਿ ਇਸ ਕੂੜੇ ਨੂੰ ਕਿਤੇ ਹੋਰ ਜਗ੍ਹਾ ਸ਼ਿਫਟ ਕੀਤਾ ਜਾਵੇ ਜਾਂ ਕੋਈ ਸਰਕਾਰੀ ਜਗ੍ਹਾ ਦਿੱਤੀ ਜਾਵੇ ਜਿੱਥੇ ਇਹ ਕੂੜੇ ਨੂੰ ਉੱਥੇ ਸੁੱਟਿਆ ਜਾਵੇ, ਸਾਡੇ ਇਸ ਮੰਦਿਰ ਦਾ ਵਾਤਾਵਰਨ ਦੂਸ਼ਿਤ ਨਾ ਹੋਵੇ। ਬਸ ਸਾਨੂੰ ਇਹੀ ਆ ਸਰਕਾਰ ਅੱਗੇ ਰਿਕੁਐਸਟ ਕਿ ਇਸ ਕੂੜੇ ਨੂੰ ਕਿਤੇ ਹੋਰ ਜਗ੍ਹਾ ਸ਼ਿਫਟ ਕੀਤਾ ਜਾਵੇ ਔਰ ਸਾਡੇ ਇਸ ਮੰਦਿਰ ਦੀ ਮਾਨ ਮਰਿਆਦਾ ਬਣੀ ਰਹੇ।
ਕਿੰਨੀ ਦੇਰ ਹੋ ਗਈ ਇੱਥੇ ਕੂੜਾ ਸੁੱਟਦੇ ਨੂੰ?
ਭਾਜੀ, ਮੈਕਸਿਮਮ ਦੋ ਤਿੰਨ ਸਰਕਾਰਾਂ ਆਈਆਂ ਵਾ, ਇਹ ਕੂੜਾ ਇੱਥੇ ਇੱਥੇ ਹੁੰਦਾ ਵਾ, ਕੋਈ ਇਹਦੇ ਵੱਲ ਕੇਅਰ ਨਹੀਂ ਕਰਦਾ, ਨਾ ਇਹਦੇ ਵੱਲ ਕੋਈ ਖਿਆਲ ਕਰਦਾ ਵਾ।
ਤੁਸੀਂ ਆਪਣੀ ਇਹ ਮੰਗ ਅੱਗੇ ਰੱਖੀ ਹੈ ਸਰਕਾਰਾਂ ਅੱਗੇ ਜਾਂ ਪ੍ਰਸ਼ਾਸਨ ਅੱਗੇ ਰੱਖੀ?
ਨਹੀਂ ਭਾਜੀ, ਸਾਡੀ ਦੋਨਾਂ ਅੱਗੇ ਮੰਗ ਵਾ। ਅਸੀਂ ਕਹਿੰਦੇ ਆ ਵੀ ਸਾਨੂੰ ਕੂੜਾ ਚੁੱਕਣ ਦਾ ਮਤਲਬ ਵਾ, ਸਾਡੇ ਵੱਲੋਂ ਭਾਵੇਂ ਪ੍ਰਸ਼ਾਸਨ ਚੁੱਕੇ ਤੇ ਭਾਵੇਂ ਸਾਡੇ ਕੋਲ ਸਰਕਾਰ ਚੁੱਕੇ, ਸਾਨੂੰ ਸਾਫ਼ ਸਫਾਈ ਚਾਹੀਦੀ ਆਪਣੇ ਮੰਦਿਰ ਦੇ ਲਾਗੇ ਛਾਗੇ।
ਸਰਪੰਚ ਸਾਹਿਬ ਕੀ ਕਹਿੰਦੇ ਆ? ਸਰਪੰਚ ਸਾਹਿਬ ਨੂੰ ਮਿਲੇ?
ਸਰਪੰਚ ਸਾਹਿਬ ਮਹਾਰਾਜ, ਉਹਦਾ ਸਾਡੇ ਮੰਦਿਰ ਦੇ ਲਾਗੇ ਘਰ ਵਾ, ਉਹ ਦੇਖ ਕੇ ਇਗਨੋਰ ਜੇ ਕਰ ਦਿੰਦੇ ਆ। ਮਤਲਬ ਡਿਊਟੀ ਉਹਨਾਂ ਦੀ ਬਣਦੀ ਆ, ਪਰ ਹੁਣ ਪਿੰਡ ਵਾਲੇ ਉਹਨਾਂ ਤੋਂ ਵੀ ਜਾਣਗੇ, ਪਰ ਜਿਹਨੇ ਵੀ ਦੇਖਣਾ ਵਾ ਦੇਖ ਕੇ ਇਗਨੋਰ ਕਰ ਦੇਣਾ ਵਾ, ਚੁੱਕਣਾ ਕਿਸੇ ਨੇ ਹੈ ਨਹੀਂ ਆ। ਪਰ ਸਾਡੀ ਇਹੀ ਮੰਗ ਵਾ ਵੀ ਇਹ ਕੂੜਾ ਚੁੱਕਿਆ ਜਾਵੇ।
ਵੱਡਾ ਪਿੰਡ ਹੈ ਤਿੱਬੜ, ਤੇ ਗੜਿਆਂ ਲਈ ਜਗ੍ਹਾ ਨਹੀਂ ਹੈਗੀ, ਕੂੜਾ ਸੁੱਟਣ ਲਈ ਜਗ੍ਹਾ ਨਹੀਂ ਹੈਗੀ ਕੋਈ?
ਨਹੀਂ, ਨਹੀਂ, ਨਹੀਂ ਜੀ, ਨਹੀਂ, ਨਹੀਂ ਹੈ।
ਪੰਚਾਇਤ ਵੱਲੋਂ ਕੁਝ ਨਹੀਂ ਦਿੱਤਾ ਗਿਆ?
ਨਹੀਂ ਜੀ, ਨਹੀਂ, ਨਹੀਂ।
ਮੇਰਾ ਨਾਮ ਜੀ ਬਬਲੂ ਪੰਡਤ ਆ। ਇਹ ਦੇਖੋ, ਲਾਲੀ ਸਤੀ ਦਾ ਮੰਦਿਰ ਆ, ਭੋਲੇ ਸ਼ੰਕਰ ਦਾ। ਇੱਥੇ ਦਰਬਾਰ ਵੀ ਬੜਾ ਵਧੀਆ ਵਾ ਕਿ ਇੱਥੇ ਕਿਸ ਚੀਜ਼ ਦੀ, ਮਤਲਬ ਦੇਖੋ ਕਿੱਡਾ ਤਗੜਾ ਕੂੜੇ ਦਾ ਢੇਰ ਲੱਗੇ ਦਾ ਵਾ ਕਿ ਇੰਨਾ ਕੁ ਜ਼ਿਆਦਾ ਗੰਦ ਵਾ ਨਾ ਕਿ ਜਿੱਲੇ ਮੀਂਹ ਆਉਂਦਾ ਤੇ ਇੱਥੇ ਇੰਨੀ ਬਦਬੂ ਆਉਂਦੀ ਆ ਨਾ ਕਿ ਖਲੋਤਾ ਨਹੀਂ ਜਾਂਦਾ। ਸਾਡੀ ਇਹੀ ਸਰਕਾਰ ਅੱਗੇ ਰਿਕਵੈਸਟ ਵਾ ਕਿ ਕੂੜਾ ਇੱਥੋਂ ਚੁੱਕਿਆ ਜਾਵੇ ਜਾਂ ਕਿਤੇ ਢੋਲ ਰਖੋ ਜਾਣ ਜਾਂ ਕੋਈ ਉਹਨਾਂ ਦੀ ਸਰਕਾਰੀ ਜਗ੍ਹਾ ਵਾ, ਸਰਕਾਰੀ ਜਗ੍ਹਾ ਦੇ ਵਿੱਚ ਕੂੜਾ ਕਿਤੇ ਸਟਾਇਆ ਜਾਏ।
ਤੇ ਪਾਣੀ ਦੀ ਨਿਕਾਸੀ ਹੋ ਜਾਏ।
ਇੱਥੇ ਪਾਣੀ ਦਾ ਨਿਕਾਸ ਕੋਈ ਨਹੀਂ, ਨਾ ਇੱਥੇ ਕੋਈ ਰਿਸੀਵਰ ਨਿਕਲੇ ਦਾ ਪਿੰਡ ਦੇ ਵਿੱਚ, ਨਾ ਕੋਈ ਨਾਲਾ ਨਿਕਲੇ ਦਾ ਕਿ ਜਿੱਥੇ ਪਾਣੀ ਜਾਵੇ। ਉਧਰ ਬਾਬੇ ਤਰਗੁਰ ਦੀ ਸਾਈਡ ਪਾਣੀ ਜਾਂਦਾ ਵਾ, ਪਾਣੀ ਜਾ ਕੇ ਤੇ ਉੱਥੇ ਜਮ੍ਹਾਂ ਹੋਇਆ ਰਹਿੰਦਾ ਵਾ, ਉਹੀ ਪਾਣੀ ਬੈਕ ਨੂੰ ਨਾਲੀਆਂ ਵਿੱਚ ਆਇਆ ਜਾਂਦਾ ਵਾ ਤੇ ਪਿੰਡ ਦਾ ਬਹੁਤ ਬੁਰਾ ਹਾਲ ਆ।
ਵੱਡਾ ਪਿੰਡ ਹੈ, ਵੱਡਾ ਮੇਲਾ ਲੱਗਦਾ ਇੱਥੇ, ਤਾਰਾ ਗੁਰੂ ਕਾਫੀ ਮਸ਼ਹੂਰ ਹੈ, ਦੂਰੋਂ ਦੂਰੋਂ ਸੰਗਤ ਆਉਂਦੀ ਹੈ।
ਹਾਂਜੀ, ਹਾਂਜੀ।
ਲੇਕਿਨ ਫਿਰ ਵੀ ਇਹ ਸਮੱਸਿਆ ਲੱਗਦਾ ਨਹੀਂ ਹੈ ਕਿ ਜੇ ਡੰਪ ਵਗੈਰਾ ਹੋ ਜਾਏ ਤੇ ਉਹਦੇ ਨਾਲ ਹੀ ਸਮੱਸਿਆ ਹੱਲ ਹੋ ਸਕਦੀ ਹੈ?
ਇਹ ਹੋਣੇ ਚਾਹੀਦੇ ਆ ਜਾਂ ਪਿੰਡ ਦਾ ਕੋਈ ਨਿਕਾਸ ਹੋਣਾ ਚਾਹੀਦਾ ਵਾ, ਰਿਸੀਵਰ ਪੈਣੇ ਚਾਹੀਦੇ ਵਾ ਤੇ ਮੇਨ ਜਗ੍ਹਾ ਜਗ੍ਹਾ ਕੂੜੇ ਚੁਕਾਉਣੇ ਚਾਹੀਦੇ।
ਰਾਮ ਰਾਮ ਭਾਜੀ, ਮੈਂ ਪੰਡਤ ਨਵਨੀਸ਼ ਕੁਮਾਰ ਉਰਫ ਸੰਨੀ ਪੰਡਤ। ਭਾਜੀ, ਇਹ ਸਾਡਾ ਮੰਦਿਰ ਆ ਮਾਤਾ ਲਾਲੀ ਸਤੀ, ਇਹਨੂੰ ਇਹ ਪੂਰਾ ਪਿੰਡ ਤਿੱਬੜ ਵਾਲੇ ਪੂਜਦੇ ਆ। ਭਾਜੀ, ਇੱਥੇ ਹਰ ਤੀਸਰੇ ਦਿਨ, ਪੰਜਵੇਂ ਦਿਨ, ਮਹੀਨੇ ਦੇ ਵਿੱਚ ਪੰਜ ਛੇ ਲੰਗਰ ਲੱਗਦੇ ਆ। ਤੇ ਭਾਜੀ, ਇੱਥੇ ਦੇਖੋ ਤੁਹਾਡੇ ਸਾਹਮਣੇ ਹੁੰਮ ਹੁਮਾ ਕੇ ਭੀੜ ਹੁੰਦੀ ਆ। ਮਾਤਾ ਚਿੰਤਪੁਰਨੀ ਦਾ ਅੰਦਰ ਮਨੋਕਾਮਨਾ ਪੂਰਨ ਕਰਨ ਵਾਲਾ ਮੰਦਿਰ ਆ। ਤੇ ਭਾਜੀ, ਇੱਥੇ ਲਾਗੇ ਇਹ ਪੂਰੇ ਪਿੰਡ ਵਾਲੇ, ਆਸੇ-ਪਾਸੇ ਪਿੰਡਾਂ ਵਾਲੇ ਭਾਜੀ ਇੱਥੇ ਕੂੜਾ ਸੁੱਟਦੇ ਪਏ ਆ। ਇਸ ਕੂੜੇ ਤੋਂ ਅਸੀਂ ਸਾਰੇ ਜਣੇ ਬਹੁਤ ਪਰੇਸ਼ਾਨ ਵਾ। ਸਾਡੀ ਸਰਕਾਰ ਦੇ ਅੱਗੇ ਹੱਥ ਜੋੜ ਕੇ ਬੇਨਤੀ ਆ, ਇਸ ਕੂੜੇ ਨੂੰ ਇੱਥੋਂ ਚੁਕਾਇਆ ਜਾਵੇ, ਕਿਤੇ ਹੋਰ ਸ਼ਿਫਟ ਕੀਤਾ ਜਾਵੇ ਜਾਂ ਇੱਥੇ ਗੱਡੀਆਂ ਲਾਈਆਂ ਜਾਣ।
ਪਿੰਡਾਂ ਵਿੱਚ ਕੂੜਾ ਸੁੱਟਣ ਲਈ ਸਰਕਾਰੀ ਜਗ੍ਹਾ ਦਿੱਤੀ ਜਾਂਦੀ ਹੈ, ਗੜੇ ਦਿੱਤੇ ਜਾਂਦੇ ਆ, ਇੱਥੇ ਕੋਈ ਜਗ੍ਹਾ ਨਹੀਂ ਦਿੱਤੀ?
ਭਾਜੀ, ਨਾ ਕੋਈ ਜਗ੍ਹਾ ਦਿੱਤੀ ਗਈ ਆ, ਨਾ ਕੋਈ ਗੱਡੀ ਲੱਗੀ ਆ, ਨਾ ਕੋਈ ਸਥਾਨ ਬਣਾਇਆ ਗਿਆ ਵਾ। ਲੋਕੀ ਜਿੱਥੇ ਮਰਜ਼ੀ ਇੱਥੇ ਸਾਡੇ ਮੰਦਿਰ ਦੇ ਲਾਗੇ ਆਣ ਕੇ ਸੁੱਟੀ ਜਾਂਦੇ ਆ।
ਲੇਕਿਨ ਧਾਰਮਿਕ ਸਥਾਨ ਹੈ, ਲੋਕਾਂ ਨੂੰ ਆਪ ਸੋਚਣਾ ਚਾਹੀਦਾ। ਸਰਪੰਚ ਸਾਹਿਬ ਦਾ ਘਰ ਵੀ ਨੇੜੇ ਹੈ, ਸਰਪੰਚ ਸਾਹਿਬ ਨੇ ਕਦੀ ਰੋਕਿਆ ਨਹੀਂ ਕਿਸੇ ਨੂੰ?
ਨਹੀਂ ਜੀ ਨਹੀਂ, ਕਿਸੇ ਨੇ ਕੋਈ ਕਾਰਵਾਈ ਨਹੀਂ ਕੀਤੀ।
ਕਦੀ ਤੁਸੀਂ ਮਿਲੇ ਹੋ ਇਸ ਬਾਰੇ ਸਰਪੰਚ ਸਾਹਿਬ ਨੂੰ ਜਾਂ ਹੋਰ ਕਿਸੇ ਨੂੰ?
ਸਰ, ਹਰ ਸਰਕਾਰ ਨੂੰ ਮਿਲੀਦਾ ਵਾ, ਜਿਹੜੀ ਮਰਜ਼ੀ ਸਰਕਾਰ ਹੋਵੇ, ਤੇ ਸਾਡੀ ਕੋਈ ਸੁਣਵਾਈ ਨਹੀਂ ਹੈ।